ਇੱਥੇ ਇੱਕ ਲਾਈਨ ਦੱਸਾਂਗੇ ਜੋ Jesus Christ ਕਹਿੰਦੇ ਸੀ। ਜ਼ਰਾ ਗੌਰ ਕਰਨਾ, ਇਹ ਬੜੀ ਪਿਆਰੀ ਲਾਈਨ ਲੱਗਦੀ ਹੈ ਸਾਨੂੰ। ਔਰ Jesus Christ ਨੇ ਇਹ ਜੋ ਲਾਈਨ ਕਹੀ ਹੈ, ਇਹਨੂੰ ਆਪਣੇ ਦਿਲ ਤੇ ਲਿਖ ਲਓ, ਕਿਉਂਕਿ ਇਹਦੇ ਨਾਲ ਇੱਕ ਪਿਆਰ, ਇਹਦੇ ਨਾਲ ਇੱਕ ਵਿਸ਼ਵਾਸ ਜੁੜਿਆ ਹੋਇਆ ਹੈ, ਇਹਦੇ ਨਾਲ ਇੱਕ ਸ਼ਰਧਾ ਜੁੜੀ ਹੋਈ ਹੈ, ਇਹਦੇ ਨਾਲ ਇੱਕ ਯਕੀਨ ਜੁੜਿਆ ਹੋਇਆ ਹੈ। ਕੀ ਕਹਿੰਦੇ ਸੀ Jesus Christ? ਕਿ "I am the son of God, no evil can touch me." ਜ਼ਰਾ ਸਮਝਣਾ, ਉਹ ਕਹਿੰਦੇ ਮੈਂ ਈਸ਼ਵਰ ਦਾ ਬੇਟਾ ਹਾਂ, ਕੋਈ ਬੁਰੀ ਚੀਜ਼ ਮੈਨੂੰ ਟੱਚ ਨਹੀਂ ਕਰ ਸਕਦੀ, ਛੂਹ ਨਹੀਂ ਸਕਦੀ। ਔਰ ਇਹ ਗੱਲ ਉਹਨਾਂ ਨੇ ਸਿਰਫ ਆਪਣੇ ਵਾਸਤੇ ਨਹੀਂ ਕਹੀ, ਆਪਣੇ ਸੇਵਕਾਂ ਨੂੰ ਕਹਿੰਦੇ ਸੀ ਉਹ, ਇਹ ਵਿਸ਼ਵਾਸ ਰੱਖੋ ਕਿ ਮੈਂ ਈਸ਼ਵਰ ਦੀ ਅੰਸ਼ ਹਾਂ, ਮੈਂ ਈਸ਼ਵਰ ਦਾ ਬੇਟਾ ਹਾਂ। ਜਿੱਦਾਂ ਪਹਿਲਾਂ ਦੱਸਿਆ, ਇੱਕ ਪਿਤਾ ਏਕਸ ਕੇ ਹਮ ਬਾਲਕ, ਉਹੀ ਸਾਡਾ ਪਿਤਾ ਹੈ। ਹੁਣ ਤੁਸੀਂ ਮੰਨਦੇ ਹੋ ਕਿ ਨਹੀਂ? ਬੰਦਾ ਕਹਿੰਦਾ ਮੇਰਾ ਪਿਤਾ ਤਾਂ ਆਹ ਆ, ਉਹ ਥੋੜੀ ਹੈ। ਤਾਂ ਜੇ ਇਹ ਪਿਤਾ ਹੈ ਤਾਂ ਫਿਰ ਉਨਾ ਕੀ ਮਿਲੇਗਾ, ਕਿਉਂਕਿ ਜਿੰਨਾ ਬੜਾ ਪਿਤਾ ਹੁੰਦਾ ਫਿਰ ਸਮਰਾਜਿਆ ਵੀ ਉਨਾ ਦਾ ਹੀ ਮਿਲਦਾ ਹੈ। ਤਾਂ ਜਿਹੜਾ ਮੰਨ ਲਵੇ ਕਿ ਮੇਰਾ ਪਿਤਾ ਉਹ ਪਰਮਾਤਮਾ ਹੈ, ਠੀਕ ਹੈ, ਇਹ ਵੀ ਪਿਤਾ ਹੈ, ਇਹਦੀ ਵੀ ਇੱਜ਼ਤ ਕਰਨੀ, ਸਤਿਕਾਰ ਕਰਨੀ, ਪਰ ਇਹ ਵੀ ਵਿਸ਼ਵਾਸ ਰੱਖਣਾ ਹੈ ਕਿ ਇਹਨਾਂ ਦੇ ਜ਼ਰੀਏ ਮੈਨੂੰ ਪਰਮਾਤਮਾ ਨੇ ਦੁਨੀਆ ਤੇ ਲਿਆਂਦਾ, ਪਰ ਅਸਲੀ ਤਾਂ ਜਨਮਦਾਤਾ ਉਹ ਹੈ। ਜ਼ਰਾ ਸੋਚੋ, ਮਾਂ ਬਾਪ ਜ਼ਰੀਆ ਹੈ, ਭੋਜਨ ਕੌਣ ਦਿੰਦਾ ਹੈ? ਭੋਜਨ ਮਾਤਾ ਪਿਤਾ ਨਹੀਂ ਦਿੰਦੇ, ਹਾਂ ਜ਼ਰੀਆ ਹੈ, ਪਰ ਭੋਜਨ ਮਿਲਦਾ ਸਾਨੂੰ ਧਰਤੀ ਤੋਂ। ਜਰਾ ਸੋਚੋ, ਜੇ ਧਰਤੀ ਤੋਂ ਈਸ਼ਵਰ ਪ੍ਰਮਾਤਮਾ ਪ੍ਰਭੂ ਉਹ ਮਾਲਿਕ ਪੈਦਾ ਕਰਨ ਵਾਲੀ ਸ਼ਕਤੀ ਖੋਹ ਲਵੇ ਤਾਂ ਕਿਸਾਨ ਜਿੰਨਾ ਮਰਜ਼ੀ ਬੀਜ ਪਾਈ ਜਾਵੇ, ਬੀਜ ਨਿਕਲੇਗਾ ਨਹੀਂ, ਕਿਉਂਕਿ ਕਿਸਾਨ ਬੀਜ ਪਾਉਂਦਾ, ਸ਼ਕਤੀ ਤਾਂ ਉਹ ਦਿੰਦਾ ਹੈ ਬੀਜ ਨੂੰ ਪੌਦੇ ਨੂੰ, ਬੀਜ ਨੂੰ ਪੌਦੇ ਵਿੱਚ ਬਦਲਣ ਦੀ। ਇੱਕ ਬੀਜ ਤੋਂ ਹਜ਼ਾਰਾਂ ਹੋਣ ਦੀ ਸ਼ਕਤੀ ਉਹ ਪਰਮਾਤਮਾ ਦਿੰਦਾ ਹੈ, ਕਿਸਾਨ ਨਹੀਂ। ਸੋ ਕਹਿਣ ਦਾ ਮਤਲਬ, ਕਰਮ ਸਾਰਾ ਕੁਦਰਤ ਕਰਦੀ ਹੈ। ਮਾਤਾ ਪਿਤਾ ਬੱਚੇ ਨੂੰ ਜਨਮ ਦੇ ਦੇਣ ਤਾਂ ਰੱਬ ਹਵਾ ਹੀ ਰੋਕ ਲਵੇ ਤਾਂ ਨਾ ਮਾਂ-ਬਾਪ ਬਚਣ ਨਾ ਬੱਚਾ ਬਚੇ, ਕਿਉਂਕਿ ਆਕਸੀਜਨ ਤਾਂ ਸਾਨੂੰ ਉਹਦੀ ਦਿੱਤੀ ਹਵਾ 'ਚ ਹੀ ਮਿਲਦੀ ਹੈ, ਰੌਸ਼ਨੀ ਤਾਂ ਸਾਨੂੰ ਉਹਦੇ ਚੜਾਏ ਸੂਰਜ ਨਾਲ ਮਿਲਦੀ ਹੈ, ਭੋਜਨ ਤਾਂ ਸਾਨੂੰ ਉਹਦੀ ਬਣਾਈ ਧਰਤੀ ਤੋਂ ਮਿਲਦਾ, ਭੋਜਨ ਪਾਣੀ ਯਾਨੀ ਜੀਵਨ ਵਾਸਤੇ ਜੋ ਜ਼ਰੂਰੀ ਹੈ ਇਹ ਕੁਦਰਤ ਸਾਨੂੰ ਦੇ ਰਹੀ ਹੈ, ਕੁਦਰਤ ਯਾਨੀ ਉਹ ਪਰਮਾਤਮਾ। ਇਸ ਲਈ ਸਾਡਾ ਅਸਲੀ ਜਨਮਦਾਤਾ ਤਾਂ ਉਹ ਮਾਲਿਕ ਹੈ, ਉਹ ਪ੍ਰਭੂ ਹੈ, ਉਹ ਪਰਮਾਤਮਾ ਹੈ। ਔਰ ਜਦੋਂ ਅਸੀਂ ਉਹ 'ਤੇ ਯਕੀਨ ਰੱਖਦੇ ਹਾਂ ਕਿ ਮੈਂ ਈਸ਼ਵਰ ਦਾ ਬੇਟਾ ਹਾਂ, ਮੈਂ ਆਪਣੇ ਮਾਲਿਕ ਦਾ ਬੱਚਾ ਹਾਂ, ਮੈਂ ਉਸ ਭਗਵਾਨ ਦਾ ਬੱਚਾ ਹਾਂ, ਔਰ ਜੇ ਮੈਂ ਉਹਦਾ ਬੱਚਾ ਹਾਂ ਤਾਂ ਕੋਈ ਬੁਰੀ ਚੀਜ਼ ਮੈਨੂੰ ਛੂਹ ਨਹੀਂ ਸਕਦੀ। ਛੂਹਣ ਦਾ ਮਤਲਬ ਸਮਝਦੇ ਹੋ ਨਾ, ਟੱਚ ਨਹੀਂ ਕਰ ਸਕਦੀ। ਜਿੱਦਾਂ ਬੰਦਾ ਕਹਿੰਦਾ ਭਾਈ ਇਹ ਬੜੇ ਮਿਨਿਸਟਰ ਦਾ ਮੁੰਡਾ ਹੈ, ਇਹਨੂੰ ਹੱਥ ਨਾ ਲਾਇਓ, ਕਹਿ ਦਿੰਦਾ ਕਿ ਨਹੀਂ ਬੰਦਾ, ਇਹ ਬੜੇ ਅਫਸਰ ਦਾ ਮੁੰਡਾ ਭਾਈ, ਇਹ ਬੜੇ ਅਫਸਰ ਦਾ ਬੇਟਾ ਹੈ, ਇਹ ਤੋਂ ਦੂਰ ਰਹੋ, ਇਹਨੂੰ ਨਾ ਕਿਤੇ ਟੱਚ ਕਰਿਓ, ਨਹੀਂ ਤਾਂ ਮਹਿੰਗਾ ਪੈ ਜਾਊ। ਤਾਂ ਜੇ ਹੁਣ ਤੁਸੀਂ ਇਹੀ ਵਿਸ਼ਵਾਸ ਰੱਖ ਲਵੋ ਕਿ ਮੈਂ ਆਪਣੇ ਉਸ ਮਾਲਿਕ ਦਾ ਬੱਚਾ ਹਾਂ ਜੋ ਸਰਵ ਸ਼ਕਤੀਸ਼ਾਲੀ ਹੈ, ਤਾਂ ਦੁਨੀਆ ਦੀ ਕਿਹੜੀ ਤਾਕਤ ਹੈ ਜੋ ਮੈਨੂੰ ਹੱਥ ਲਾ ਦੇਵੇ?
ਇਸ ਲਈ I am the son of God, no evil can touch me. ਕੋਈ ਬੁਰੀ ਚੀਜ਼, I am the son of God, ਮੈਂ ਗੋਡ ਦਾ ਬੇਟਾ ਹਾਂ, ਮੈਂ ਈਸ਼ਵਰ ਦਾ ਬੇਟਾ ਹਾਂ, ਮੈਂ ਉਸ ਭਗਵਾਨ ਪਰਮਾਤਮਾ ਦਾ ਬੱਚਾ ਹਾਂ, ਕੋਈ ਬੁਰੀ ਚੀਜ਼ ਮੇਰੇ ਲਾਗੇ ਨਹੀਂ ਆ ਸਕਦੀ। ਹੁਣ ਜਿਹੜਾ ਇਨਸਾਨ ਮੰਨੇ ਗੱਲ ਹੈ, ਉਹ ਮੈਂ ਤਾਂ ਫਲਾਨੇ ਦਾ ਬੱਚਾ ਆ, ਫਿਰ ਤਾਂ ਭਾਈ ਸਾਰੀਆਂ ਚੀਜ਼ਾਂ ਨੇ ਤੈਨੂੰ ਘੇਰਨਾ ਹੀ ਹੈ, ਕਿਉਂਕਿ ਤੇਰੇ ਬਾਪ ਦੀ ਪਹੁੰਚ ਜਿੱਥੇ ਤੱਕ ਹੋਏਗੀ ਨਾ, ਤਾਂ ਉੱਥੇ ਤੱਕ ਹੀ ਤੇਰੀ ਚੱਲਣੀ ਹੈ। ਇਸ ਕਰਕੇ ਅਸੀਂ ਤਾਂ ਮੰਨਦੇ ਹਾਂ ਕਿ ਅਸੀਂ ਤਾਂ ਉਸ ਮਾਲਿਕ ਦੇ, ਪਰਮਾਤਮਾ ਪ੍ਰਭੂ ਦੇ ਬੱਚੇ ਹਾਂ, ਇਸ ਲਈ ਕੋਈ ਬੁਰੀ ਚੀਜ਼ ਸਾਡੇ ਨੇੜੇ ਨਹੀਂ ਆ ਸਕਦੀ। ਅਗਰ ਇਹ ਵਿਸ਼ਵਾਸ ਇਨਸਾਨ ਆਪਣੇ ਅੰਦਰ ਪੈਦਾ ਕਰ ਲਵੇ, ਇਹ ਯਕੀਨ ਆਪਣੇ ਅੰਦਰ ਪੈਦਾ ਕਰ ਲਵੇ, ਤਾਂ ਫਿਰ ਇਨਸਾਨ ਜਿੱਥੇ ਮਰਜ਼ੀ ਚਲਾ ਜਾਵੇ, ਭਾਵੇਂ ਅੱਧੀ ਰਾਤ ਨੂੰ ਜਾ ਕੇ ਸ਼ਮਸ਼ਾਨ ਘਾਟ 'ਚ ਖੜ ਜਾਵੇ, ਬੰਦੇ ਨੇ ਕਹਿਣਾ ਆ ਵੀ ਕਿਹੜੀ ਇੱਥੇ ਭੂਤ ਪ੍ਰੇਤ ਆਓ ਸਾਹਮਣੇ, ਅੱਜ ਗੋਡ ਦਾ ਬੱਚਾ ਆ ਗਿਆ ਤੁਹਾਡੇ ਵਿੱਚ, ਹੈ ਕਿਸੇ ਤਾਕਤ ਮੈਨੂੰ ਆ ਕੇ ਛੇੜੇ? ਤਾਂ ਅਸੀਂ ਕਹਿੰਦੇ ਲੈ ਤੁਸੀਂ ਜਾ ਕੇ ਜਿੱਥੇ ਮਰਜ਼ੀ ਖੜੇ ਹੋ ਜਾਵੋ, ਤੁਹਾਡੇ ਡੰਕੇ ਵੱਜਣਗੇ। ਬੋਲੋ, ਸਮਝਦੇ ਹੋ ਕਿ ਨਹੀਂ? ਕੋਈ ਬੁਰੀ ਚੀਜ਼ ਤੁਹਾਨੂੰ ਛੂਹ ਨਹੀਂ ਸਕਦੀ। ਪਰ ਤੁਸੀਂ ਆਪਣੇ ਆਪ ਨੂੰ ਇੰਨਾ ਕਮਜ਼ੋਰ ਬਣਾ ਲਿਆ ਹੋਇਆ ਹੈ ਕਿ ਮਾੜੀਆਂ ਮਾੜੀਆਂ ਚੀਜ਼ਾਂ ਤੁਹਾਨੂੰ ਡਰਾ ਦਿੰਦੀਆਂ। ਬਿੱਲੀ ਰਸਤਾ ਕੱਟ ਜਾਵੇ, ਤੁਸੀਂ ਡਰ ਕੇ ਖੜ ਜਾਂਦੇ ਹੋ। ਗੋਡ ਦੇ ਬੱਚੇ ਡਰ ਰਹੇ ਬਿੱਲੀ ਤੋਂ। ਉਹ ਗੋਡ ਵੀ ਕਹੇਗਾ, ਪਰਮਾਤਮਾ ਵੀ ਕਹੇਗਾ, ਉਹ ਕਮਾਲ ਦੀ ਗੱਲ ਹੈ, ਮੇਰੇ ਬੇਟਿਆ ਮੇਰਾ ਨਾਮ ਮਿੱਟੀ 'ਚ ਮਿਲਾ ਦਿੱਤਾ। ਉਹ ਮੇਰਾ ਬੱਚਾ ਹੋ ਕੇ ਡਰਦਾ ਬਿੱਲੀ ਤੋਂ ਹੈ, ਆ ਡਰਦਾ ਜਾਦੂ ਟੂਣਿਆਂ ਤੋਂ ਹੈ, ਆ ਡਰਦਾ ਗ੍ਰਹਿਾਂ ਤੋਂ ਹੈ, ਆ ਡਰਦਾ ਤੂੰ ਆ ਛੋਟੀ ਛੋਟੀਆਂ ਚੀਜ਼ਾਂ ਤੋਂ ਹੈ। ਸ਼ਰਮ ਕਰ। ਜਿੱਦਾਂ ਬਾਪ ਕਈ ਵਾਰ ਬੱਚੇ ਨੂੰ ਕਹਿੰਦਾ ਨਾ, ਸ਼ਰਮ ਕਰ, ਉਹ ਮੇਰਾ ਪੁੱਤ ਹੋ ਕੇ ਤੂੰ ਇਹ ਤੋਂ ਡਰਦਾ ਹੈ, ਜਾ ਜਾ ਕੇ ਮੁਕਾਬਲਾ ਕਰ। ਕਹਿੰਦੇ ਕਿ ਨਹੀਂ? ਕਈ ਵਾਰ ਮਾਤਾ ਪਿਤਾ ਜੇ ਬੱਚਾ ਕੁੱਤੇ ਤੋਂ ਡਰ ਕੇ ਆ ਜਾਵੇ, ਡੈਡੀ ਮੈਂ ਕੁੱਤੇ ਤੋਂ ਡਰ ਗਿਆ। ਉਹ ਲੈ ਪੁੱਤ ਮੇਰਾ ਸ਼ੇਰ ਪੁੱਤ ਹੈ, ਹੈਂ ਮੇਰਾ ਪੁੱਤ ਸ਼ੇਰ ਹੈ, ਚੱਲ ਕੁੱਤਿਆਂ ਤੋਂ ਨਹੀਂ ਡਰੀਦਾ, ਇਹ ਬਿੱਲਿਆਂ ਤੋਂ ਨਹੀਂ ਡਰੀਦਾ। ਤੇ ਅਸੀਂ ਵੀ ਤੁਹਾਨੂੰ ਕਵਾਂਗੇ ਤੁਸੀਂ ਉਸ ਮਾਲਿਕ ਦੇ ਬੱਚੇ ਹੋ, ਤੁਹਾਨੂੰ ਗ੍ਰਹਿਾਂ ਤੋਂ, ਕੁੱਤਿਆਂ ਬਿੱਲੀਆਂ ਤੋਂ, ਤਕਲੀਫਾਂ ਦੁੱਖਾਂ ਤੋਂ, ਸ਼ੈਤਾਨਾਂ ਤੋਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਜੇ ਤੁਸੀਂ ਵਿਸ਼ਵਾਸ ਕਰ ਲਿਆ ਕਿ ਮੈਂ ਆਪਣੇ ਮਾਲਿਕ ਦਾ ਬੱਚਾ ਹਾਂ, ਕੋਈ ਬੁਰੀ ਚੀਜ਼ ਮੇਰੇ ਲਾਗੇ ਨਹੀਂ ਆ ਸਕਦੀ, ਤਾਂ ਉਹਦੀ ਰਹਿਮਤ, ਉਹਦੀ ਬਖਸ਼ਿਸ਼ ਹਰ ਕਦਮ ਤੇ ਤੁਹਾਡੀ ਰੱਖਿਆ ਵੀ ਕਰਦੀ ਹੈ। ਵਿਸ਼ਵਾਸ ਚਾਹੀਦਾ ਅੰਦਰ। ਬੋਲੋ, ਤੁਹਾਨੂੰ ਹੈ ਜਾਂ ਨਹੀਂ? ਜੇ ਵਿਸ਼ਵਾਸ ਹੈ ਤਾਂ ਅੱਜ ਤੋਂ ਸਾਰੇ ਡਰ ਛੱਡ ਦਿਓ, ਛੱਡ ਦਿਓ ਸਾਰੇ ਡਰ। ਤਾਂ ਜੇ ਡਰਨਾ ਆ ਤਾਂ ਫਿਰ ਡਰੀ ਜਾਓ, ਨੁਕਸਾਨ ਕਿਹਦਾ ਇਹ 'ਚ? ਇਹ ਚਿੰਤਾ ਰੂਪੀ ਨਾਗਣੀ ਪਟਾਰੇ ਜੋ ਰੱਖਣੀ ਆ, ਬਾਹਰ ਕੱਢ ਕੇ ਤਾਂ ਰੱਖੀ ਜਾਓ ਭਾਈ, ਫਿਰ ਪਰੇਸ਼ਾਨੀ ਵੀ ਤਾਂ ਤੁਹਾਨੂੰ ਹੀ ਆਣੀ ਹੈ। ਇਸ ਲਈ ਅੱਜ ਵਕਤ ਹੈ, ਇੰਨੀ ਗੱਲ ਹੀ ਸੋਚ ਲਈਏ ਮੈਂ ਆਪਣੇ ਮਾਲਿਕ ਦਾ ਬੱਚਾ ਆ, ਕੋਈ ਬੁਰੀ ਚੀਜ਼ ਮੇਰੇ ਲਾਗੇ ਨਹੀਂ ਆ ਸਕਦੀ, ਤਾਂ ਦੇਖੋ ਸਾਰੀਆਂ ਨਾਗਨੀਆਂ ਹੋ ਗਈਆਂ ਬੰਦ। ਕਰ ਦਿਓ ਪਟਾਰੇ 'ਚ ਬੰਦ, ਫਿਰ ਫੜ ਲਓ ਆ ਪਟਾਰਾ, ਕਰ ਲਓ ਇਦਾਂ, ਇਦਾਂ ਕਰ ਲਓ, ਇਦਾਂ ਪਹਿਲਾਂ ਇਦਾਂ ਕਰੋ, ਤਾੜੀ ਨਹੀਂ ਵਜਾਣੀ ਹੱਲੇ, ਕਿ ਅੱਜ ਤੋਂ ਸਾਰੀਆਂ ਚਿੰਤਾਵਾਂ, ਟੈਨਸ਼ਨਾਂ, ਫਿਕਰਾਂ, ਡਰ ਕਰਤੇ ਪਟਾਰੇ 'ਚ ਬੰਦ। ਆ ਲਓ, ਹੁਣ ਇਹਨਾਂ ਨੂੰ ਬਾਹਰ ਨਹੀਂ ਕੱਢਣਾ, ਸੁੱਟ ਦਿਓ ਇਹਨਾਂ ਨੂੰ। ਬਸ ਵਿਸ਼ਵਾਸ ਰੱਖੋ ਆਪਣੇ ਅੰਦਰ ਕਿ ਮੈਂ ਮਾਲਿਕ ਦਾ ਬੱਚਾ ਹਾਂ, ਮੈਂ ਮਾਲਿਕ ਦਾ ਬੇਟਾ ਜਾਂ ਮੈਂ ਮਾਲਿਕ ਦੀ ਬੇਟੀ, ਕਿਉਂਕਿ ਉਹਦੀਆਂ ਨਜ਼ਰਾਂ 'ਚ ਬੇਟਾ ਬੇਟੀ ਇੱਕ ਬਰਾਬਰ ਹੀ ਹੈ, ਕਿਉਂਕਿ ਉੱਥੇ ਇਹ ਸਰੀਰ ਨਹੀਂ ਦੇਖੇ ਜਾਂਦੇ। ਔਰ ਇੱਕ ਗੱਲ ਫਿਰ ਕਲੀਅਰ ਕਰ ਦਈਏ ਕਿ ਸਰੀਰ ਹੁੰਦਾ ਔਰਤ ਜਾਂ ਮਰਦ, ਮੇਲ ਜਾਂ ਫੀਮੇਲ, ਪਰ ਜਿਹੜੀ ਆਤਮਾ ਹੈ ਨਾ, ਇਹ ਆਤਮਾ ਨਾ ਔਰਤ ਹੈ ਨਾ ਮਰਦ ਹੈ, ਨਾ ਮੇਲ ਹੈ ਨਾ ਫੀਮੇਲ ਹੈ, ਉਹ ਤਾਂ ਇੱਕ ਨੂਰ ਹੈ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਜਿੱਦਾਂ ਤੁਸੀਂ ਦੋ ਚਿਰਾਗ ਲੈ ਲਓ, ਇੱਕ ਚਿਰਾਗ ਤੇ ਲਿਖ ਦਿਓ ਫਲਾਨਾ ਕੁਮਾਰ, ਤਾਂ ਦੂਜੇ ਚਿਰਾਗ ਤੇ ਲਿਖ ਦਿਓ ਫਲਾਨੀ ਰਾਣੀ। ਕਹਿਣਾ ਆਹ ਔਰਤ ਦਾ ਚਿਰਾਗ ਹੈ ਕਿਉਂਕਿ ਇਹਦਾ ਨਾਮ ਔਰਤ ਵਾਲਾ ਹੈ, ਇਹ ਸ਼੍ਰੀਮਤੀ ਹੈ, ਇਹ ਸ਼੍ਰੀਮਾਨ ਹੈ। ਇੱਕ ਚਿਰਾਗ ਤੇ ਲਿਖ ਦਿਓ ਸ਼੍ਰੀਮਾਨ, ਸ਼੍ਰੀਮਾਨ ਜੀ, ਇੱਕ ਤੇ ਸ਼੍ਰੀਮਤੀ ਜੀ। ਹੁਣ ਚਿਰਾਗਾਂ ਤੇ ਸ਼੍ਰੀਮਾਨ ਸ਼੍ਰੀਮਤੀ ਹੋ ਸਕਦਾ ਹੈ, ਪਰ ਜਿਹੜੀ ਇਹ ਲੋ ਹੈ ਨਾ, ਉਹ ਸ਼੍ਰੀਮਾਨ ਦੀ ਵੀ ਉਹੀ ਹੋਏਗੀ ਤਾਂ ਸ਼੍ਰੀਮਤੀ ਦੀ ਵੀ ਉਹੀ ਹੋਏਗੀ। ਬਸ ਇਸੇ ਤਰ੍ਹਾਂ ਆਤਮਾ ਤਾਂ ਇੱਕ ਜੋਤ ਸਰੂਪ ਹੈ, ਆਤਮਾ ਤਾਂ ਇੱਕ ਪ੍ਰਕਾਸ਼ ਰੂਪ ਹੈ, ਪਰਮਾਤਮਾ ਦਾ ਨੂਰ ਹੈ, ਔਰ ਨੂਰ ਦੀ ਕੋਈ ਜਾਤ ਨਹੀਂ ਹੁੰਦੀ, ਨੂਰ ਦਾ ਕੋਈ ਆਕਾਰ ਨਹੀਂ ਹੁੰਦਾ। ਇਸ ਲਈ ਔਰਤ ਅੰਦਰ ਵੀ ਉਹੀ ਅੰਸ਼ ਹੈ, ਉਹਦੇ ਬੱਚਾ ਹੈ, ਤਾਂ ਮਰਦ ਵੀ ਉਹਦਾ ਹੀ ਬੱਚਾ ਹੈ, ਚਾਹੇ ਬਜ਼ੁਰਗ ਹੈ ਚਾਹੇ ਬੱਚਾ ਹੈ, ਅਸੀਂ ਸਾਰੇ ਹੀ ਉਹਦੀ ਔਲਾਦ ਹਾਂ। ਇਸ ਲਈ ਇੱਕ ਗੱਲ ਫਿਰ ਇੱਕ ਵਾਰ ਕਹਿ ਦੇਣੀ ਕਿ ਮੈਂ ਆਪਣੇ ਮਾਲਿਕ ਦਾ ਬੱਚਾ ਹਾਂ, ਕੋਈ ਬੁਰੀ ਚੀਜ਼ ਮੈਨੂੰ ਛੂ ਨਹੀਂ ਸਕਦੀ। ਇਹ ਵਿਸ਼ਵਾਸ ਨਾਲ, ਯਕੀਨ ਨਾਲ ਕਹਿ ਦੇਣਾ ਹੈ ਕਿ ਹਰ ਕਦਮ ਤੇ ਮੇਰਾ ਮਾਲਿਕ ਮੇਰੇ ਨਾਲ ਹੈ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਬਸ ਇਹ ਯਕੀਨ ਰੱਖਣਾ ਹੈ ਤਾਂ ਸਾਰੀਆਂ ਚਿੰਤਾਵਾਂ ਛੱਡ ਦਿਓ, ਕਿਉਂਕਿ ਜਿਹੜਾ ਆਪਣੇ ਮਾਲਿਕ ਤੇ ਵਿਸ਼ਵਾਸ ਕਰਦਾ ਹੈ, ਫਿਰ ਜਿੱਦਾਂ ਦੱਸਿਆ ਹੀ ਹੈ ਕਿ no evil can touch me, ਕੋਈ ਬੁਰੀ ਚੀਜ਼, ਕੋਈ ਸ਼ੈਤਾਨੀ ਚੀਜ਼ ਮੈਨੂੰ ਟੱਚ ਨਹੀਂ ਕਰ ਸਕਦੀ। ਟੱਚ ਕਰਨ ਦਾ ਮਤਲਬ ਛੂਹ ਨਹੀਂ ਸਕਦੀ, ਪਕੜ ਨਹੀਂ ਸਕਦੀ, ਕਿਉਂਕਿ ਮੈਂ ਈਸ਼ਵਰ ਦਾ ਬੇਟਾ ਹਾਂ, ਮੈਂ ਆਪਣੇ ਮਾਲਿਕ ਦਾ ਬੱਚਾ ਹਾਂ। ਇਸ ਲਈ ਅੱਜ ਤੋਂ ਇਹ ਦਿਲ ਤੇ ਲਿਖ ਲੈਣੀ ਗੱਲ, ਤੁਰਦੇ ਫਿਰਦੇ ਯਾਦ ਰੱਖਣਾ ਕਿ ਮੈਂ ਕੋਈ ਮਾਮੂਲੀ ਨਹੀਂ ਆ, ਉਹ ਮੈਂ ਉਸ ਮਾਲਿਕ ਦਾ, ਉਹ ਪਰਮ ਪਿਤਾ ਪਰਮਾਤਮਾ ਦਾ, ਉਹ ਸਰਵ ਸ਼ਕਤੀਸ਼ਾਲੀ ਜਿਹਨੂੰ ਵਾਹਿਗੁਰੂ, ਅੱਲਾ, ਗੋਡ ਕਿਹਾ ਜਾਂਦਾ ਹੈ, ਮੈਂ ਉਹਦਾ ਅੰਸ਼ ਹਾਂ, ਉਹਦਾ ਬੱਚਾ ਹਾਂ ਮੈਂ, ਮੈਨੂੰ ਡਰਨ ਦੀ ਲੋੜ ਨਹੀਂ ਹੈ। ਇਹ ਗੱਲ ਦਿਲ ਤੇ ਲਿਖ ਲਓ, ਤੁਰਦੇ ਫਿਰਦੇ ਯਾਦ ਰੱਖੋ ਇਸ ਗੱਲ ਨੂੰ ਕਿ ਸਰਵ ਸ਼ਕਤੀਸ਼ਾਲੀ ਪਿਤਾ ਹਰ ਕਦਮ ਤੇ ਮੇਰੇ ਨਾਲ ਹੈ। ਜਿਹਦਾ ਇੱਕ ਲਾਈਨ ਹੋਰ ਦੱਸੀ ਹੈ ਕਿ ਮੇਰੇ ਬੇਟੇ मैं हमेशा तुम्हारे साथ हूं, तुम जो चाहोगे वो पाओगे, बस मुझ पर विश्वास करना। जरा गौर करना, ਇਹ ਪਰਮਾਤਮਾ ਨੇ ਕਿਹਾ ਹੈ। ਇਹ ਵੀ ਲਾਈਨ ਬੜੀ ਪਿਆਰੀ ਹੈ, ਇਹਨੂੰ ਵੀ ਯਾਦ ਕਰ ਲਿਓ ਕਿ ਮੇਰੇ ਬੇਟੇ मैं हमेशा तुम्हारे साथ हूं, तुम जो चाहोगे वो पाओगे, बस मुझ पर विश्वास करना।
ਕਿ ਮੇਰੇ ਤੇ ਵਿਸ਼ਵਾਸ ਰੱਖੀਂ, ਤੂੰ ਜੋ ਚਾਹੂੰਗਾ ਉਹ ਮੈਂ ਤੈਨੂੰ ਦਊਂਗਾ, ਕਿਉਂਕਿ ਮੈਂ ਹਮੇਸ਼ਾ ਤੇਰੇ ਨਾਲ ਹਾਂ। ਤੁਸੀਂ ਚਾਹੁੰਦੇ ਕੀ ਹੋ? ਇਹ ਹੁਣ ਤੁਸੀਂ ਫੈਸਲਾ ਲੈਣਾ ਹੈ, ਕਿਉਂਕਿ ਚਾਹਤ ਦਾ ਮਤਲਬ ਹੈ ਜੋ ਅਸੀਂ ਆਪਣੇ ਬਾਪ ਨੂੰ ਬੋਲ ਕੇ ਦੱਸਣਾ ਹੈ, ਉਹੀ ਸਾਨੂੰ ਮਿਲਣਾ ਹੈ। ਹੁਣ ਇੱਕ ਬੱਚਾ ਆਪਣੇ ਬਾਪ ਨੂੰ ਕਹੇ, ਪਿਤਾ ਜੀ, ਮੈਨੂੰ ਮਠਿਆਈ ਚਾਹੀਦੀ ਹੈ, ਬਾਪ ਨੇ ਮਠਿਆਈ ਦੇ ਦੇਣੀ ਹੈ। ਬੱਚੇ ਨੇ ਕਹਿਣਾ ਮੈਨੂੰ ਗੁੜੀਆ ਚਾਹੀਦੀ, ਬਾਪ ਨੇ ਗੁੜੀਆ ਦੇ ਦੇਣੀ ਹੈ। ਇਸੇ ਤਰ੍ਹਾਂ ਤੁਸੀਂ ਕੀ ਮੰਗਦੇ ਹੋ, ਇਹ ਤੁਹਾਡੇ ਤੇ ਨਿਰਭਰ ਹੈ। ਇਸ ਲਈ ਇੱਕ ਗੱਲ ਕਵਾਂਗੇ, ਆਪਣੀ ਜ਼ੁਬਾਨ ਤੋਂ ਸੋਚ ਸਮਝ ਕੇ ਲਫ਼ਜ਼ ਕੱਢਿਆ ਕਰੋ। ਕਦੀ ਬਿਮਾਰੀ ਵਾਲੇ ਲਫ਼ਜ਼ ਨਾ ਬੋਲੋ, ਨਾਕਾਮੀ ਵਾਲੇ ਲਫ਼ਜ਼ ਨਾ ਬੋਲੋ, ਕਦੀ ਨਿਰਾਸ਼ਾ ਵਾਲੇ ਸ਼ਬਦ ਨਾ ਬੋਲੋ, ਬਲਕਿ ਹਮੇਸ਼ਾ ਕਾਮਯਾਬੀ ਵਾਲੇ ਸ਼ਬਦ ਬੋਲੋ, ਖੁਸ਼ੀ ਵਾਲੇ ਸ਼ਬਦ ਬੋਲੋ, ਤੰਦਰੁਸਤੀ ਵਾਲੇ ਸ਼ਬਦ ਬੋਲੋ, ਰਹਿਮਤ ਵਾਲੇ ਸ਼ਬਦ ਬੋਲੋ। ਇਹ ਨਾ ਕਹੋ ਮੇਰਾ ਕੰਮ ਨਹੀਂ ਚੱਲਦਾ, ਇਹ ਕਹੋ ਮੇਰਾ ਕੰਮ ਚੱਲਦਾ ਹੈ, ਮੇਰੇ ਤੇ ਰਹਿਮਤ ਹੋ ਰਹੀ ਹੈ, ਮੈਂ ਤੰਦਰੁਸਤ ਹੋ ਰਿਹਾ ਹਾਂ, ਮੈਂ ਹਰ ਦਿਨ, ਹਰ ਘੜੀ, ਹਰ ਪਲ ਕਾਮਯਾਬ ਹੋ ਰਿਹਾ ਹਾਂ। ਜਦੋਂ ਇਨਸਾਨ ਇਹ ਸੋਚਦਾ ਹੈ ਤਾਂ ਪਰਮਾਤਮਾ, ਉਹ ਪ੍ਰਭੂ ਸਾਨੂੰ ਕਾਮਯਾਬੀ ਦਿੰਦਾ ਹੈ। ਨਹੀਂ ਤਾਂ ਕਈ ਕਹਿੰਦੇ ਮੇਰਾ ਤਾਂ ਦਿਨ ਪਰ ਦਿਨ ਥੱਲੇ ਹੀ ਜਾ ਰਿਹਾ ਹਾਂ, ਦਿਨ ਪ੍ਰਤੀ ਦਿਨ ਮੇਰੀ ਬਿਮਾਰੀ ਵੱਧਦੀ ਜਾ ਰਹੀ ਹੈ, ਮੇਰੇ ਘਰ 'ਚ ਬੇਬਰਕਤੀ ਸਦਾ ਰਹਿੰਦੀ ਹੈ। ਹੁਣ ਇਦਾਂ ਦੀਆਂ ਗੱਲਾਂ ਕਹਿਣੀਆਂ ਤਾਂ ਉਹੀ ਫਲ ਸਾਨੂੰ ਮਿਲਣਾ ਹੈ। ਇਸ ਲਈ ਇਹ ਗੱਲ ਕਹੋ, ਹਰ ਦਿਨ ਮੈਂ ਹੋਰ ਜ਼ਿਆਦਾ ਕਾਮਯਾਬ, ਸਫਲ ਹੋ ਰਿਹਾ ਹਾਂ, ਹਰ ਦਿਨ ਮੇਰੇ ਜੀਵਨ 'ਚ ਖੁਸ਼ੀਆਂ ਵੱਧਦੀਆਂ ਜਾ ਰਹੀਆਂ ਹੈ, ਹਰ ਦਿਨ ਹਰ ਪਲ ਮੈਂ ਜ਼ਿਆਦਾ ਤੰਦਰੁਸਤ ਹੁੰਦਾ ਜਾ ਰਿਹਾ ਹਾਂ, ਹਰ ਦਿਨ ਹਰ ਪਲ ਮੈਂ ਜ਼ਿਆਦਾ ਕਾਮਯਾਬ, ਸਫਲ ਹੁੰਦਾ ਜਾ ਰਿਹਾ ਹਾਂ। ਇਹੀ ਵਰਡ, ਇਹੀ ਸ਼ਬਦ ਤੁਸੀਂ ਇੱਕ ਮੰਤਰ ਬਣਾ ਲਵੋ, ਤੁਰਦੇ ਫਿਰਦੇ ਕਹਿੰਦੇ ਚਲੇ ਜਾਓ, ਤਾਂ ਤੁਸੀਂ ਪਾਓਗੇ ਕਿ ਜਿੱਦਾਂ ਜਿੱਦਾਂ ਤੁਸੀਂ ਇਹ ਗੱਲ ਕਹਿੰਦੇ ਹੋ ਤਾਂ ਪਰਮਾਤਮਾ ਦੀ ਗੱਲ ਸੱਚੀ ਹੈ ਕਿ ਮੇਰੇ ਬੇਟੇ, ਮੈਂ ਹਮੇਸ਼ਾ ਤੁਹਾਰੇ ਸਾਥ ਹੂੰ, ਤੁਮ ਜੋ ਮੰਗੋਗੇ, ਚਾਹੋਗੇ, ਉਹ ਤੁਮੇਂ ਮਿਲੇਗਾ, ਬਸ ਮੁਝ ਪਰ ਵਿਸ਼ਵਾਸ ਕਰੋ।
ਇਸ ਲਈ ਤੁਸੀਂ ਕੀ ਮੰਗਣਾ ਹੈ? ਬਿਮਾਰੀ ਚਾਹੁੰਦੇ ਹੋ ਤਾਂ ਫਿਰ ਕਹੋ, ਹਾਏ ਮੇਰੀ ਬਿਮਾਰੀ ਵੱਧਦੀ ਜਾ ਰਹੀ ਹੈ, ਮੈਂ ਠੀਕ ਨਹੀਂ ਹੁੰਦਾ। ਤਾਂ ਰੱਬ ਨੇ ਕਹਿਣਾ, ਜਾ ਫਿਰ, ਮੰਗ ਰਿਹਾ, ਦੇ ਰਿਹਾ ਮੈਂ ਤੈਨੂੰ। ਪਰ ਜੇ ਤੁਸੀਂ ਕਹੋਗੇ ਹਰ ਦਿਨ ਮੈਂ ਕਾਮਯਾਬ ਹੋ ਰਿਹਾ ਹਾਂ, ਹਰ ਦਿਨ ਮੈਂ ਸਫਲ ਹੋ ਰਿਹਾ ਹਾਂ, ਹਰ ਦਿਨ ਮੈਂ ਹੋਰ ਜ਼ਿਆਦਾ ਤੰਦਰੁਸਤ ਹੋ ਰਿਹਾ ਹਾਂ, ਹਰ ਦਿਨ ਮੈਂ ਹੋਰ ਜ਼ਿਆਦਾ ਅਮੀਰ ਹੋ ਰਿਹਾ ਹਾਂ, ਹਰ ਦਿਨ ਮੈਂ ਹੋਰ ਜ਼ਿਆਦਾ ਕਾਮਯਾਬ ਹੋ ਰਿਹਾ ਹਾਂ। ਜਿਹੜੀ ਗੱਲ ਤੁਸੀਂ ਕਹਿਣੀ ਹੈ, ਹਰ ਦਿਨ ਹਰ ਪਲ ਮੈਂ ਕਾਮਯਾਬ ਹੋ ਰਿਹਾ ਹਾਂ, ਹਰ ਦਿਨ ਹਰ ਪਲ ਮੈਂ ਹੋਰ ਜ਼ਿਆਦਾ ਸਵਸਥ ਹੋ ਰਿਹਾ ਹਾਂ, ਤੰਦਰੁਸਤ ਹੋ ਰਿਹਾ ਹਾਂ, ਤਾਂ ਤੁਸੀਂ ਪਾਓਗੇ ਹਰ ਦਿਨ ਹਰ ਪਲ ਤੁਸੀਂ ਤੰਦਰੁਸਤ ਹੁੰਦੇ ਚਲੇ ਜਾਓਗੇ, ਹਰ ਦਿਨ ਹਰ ਪਲ ਤੁਸੀਂ ਸਵਸਥ ਹੁੰਦੇ ਚਲੇ ਜਾਓਗੇ, ਕਿਉਂਕਿ ਜਿੱਧਰ ਤੁਹਾਡੀ ਸੁਰਤੀ ਹੋਣੀ ਉਹੀ ਤੁਹਾਨੂੰ ਮਿਲਣਾ ਹੈ। ਇਸ ਲਈ ਤੁਸੀਂ ਦੇਖੋ, ਚੈੱਕ ਕਰੋ, ਜੇ ਤੁਹਾਡੇ ਜੀਵਨ 'ਚ ਬਿਮਾਰੀਆਂ ਹੈ, ਤਕਲੀਫਾਂ ਹੈ, ਦੁੱਖ ਹੈ, ਤਾਂ ਅਸੀਂ ਲਿਖ ਕੇ ਦੇਵਾਂਗੇ ਤੁਹਾਨੂੰ ਕਿ ਜੇ ਦੁੱਖ ਹੈ, ਤਕਲੀਫਾਂ ਹੈ, ਤਾਂ 99% ਤੁਹਾਡਾ ਧਿਆਨ ਹਰ ਵੇਲੇ ਬਿਮਾਰੀਆਂ ਵੱਲ ਰਹਿੰਦਾ, ਤਾਂ ਹੀ ਤੁਹਾਡੇ ਜੀਵਨ 'ਚ ਬਿਮਾਰੀਆਂ, ਤਕਲੀਫਾਂ ਹੈ।
ਜੇ ਤੁਸੀਂ ਇਹਨੂੰ ਬਿਲਕੁਲ ਉਲਟਾ ਕਰ ਦੇਵੋ ਕਿ 99% ਆਪਣਾ ਧਿਆਨ ਤੁਸੀਂ ਉਹਦੀ ਰਹਿਮਤ ਵੱਲ ਲੈ ਜਾਓ ਕਿ ਮੈਂ ਤੰਦਰੁਸਤ ਹਾਂ, ਹਰ ਦਿਨ ਹਰ ਪਲ ਮੈਂ ਤੰਦਰੁਸਤ ਹੋ ਰਿਹਾ ਹਾਂ, ਮੈਂ ਕਾਮਯਾਬ ਹੋ ਰਿਹਾ ਹਾਂ, ਮੈਂ ਸਫਲ ਹੋ ਰਿਹਾ ਹਾਂ, ਤਾਂ ਤੁਸੀਂ ਪਾਓਗੇ ਕਿ ਤੁਹਾਡੇ ਜੀਵਨ 'ਚ ਖੁਸ਼ੀਆਂ, ਕਾਮਯਾਬੀ, ਸਫਲਤਾ ਆਣੀ ਸ਼ੁਰੂ ਹੋ ਜਾਏਗੀ। ਹੁਣ ਤੁਸੀਂ ਕਹਿਣਾ ਜੀ ਸ਼ਬਦਾਂ ਨਾਲ ਕੀ ਹੋਣਾ ਹੈ? ਇਹ ਸ਼ਬਦਾਂ ਨਾਲ ਹੀ ਸਭ ਕੁਝ ਹੁੰਦਾ ਹੈ। ਇਹ ਗੱਲ ਯਾਦ ਰੱਖੋ, ਕਿਉਂਕਿ ਤੁਹਾਡੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਮਾਮੂਲੀ ਨਹੀਂ ਹੈ। ਇਹ ਸ਼ਬਦ ਆਪਣਾ ਅਸਰ ਦਿਖਾ ਕੇ ਰਹਿੰਦੇ ਹੈ। ਇਸੇ ਲਈ ਤਾਂ ਜਿੱਦਾਂ ਦੱਸਿਆ ਵੇਦਾਂ 'ਚ ਲਿਖਿਆ, ਜੋ ਭਖੇਗਾ ਸੋਈ ਚਖੇਗਾ। ਜੇ ਤੁਸੀਂ ਬਿਮਾਰੀ ਭਖਦੇ ਰਹੋਗੇ, ਬੋਲਦੇ ਰਹੋਗੇ, ਤਾਂ ਬਿਮਾਰੀ ਚਖੋਗੇ, ਬਿਮਾਰੀ ਜੀਵਨ 'ਚ ਆਏਗੀ। ਜੇ ਖੁਸ਼ੀਆਂ ਬਾਰੇ ਬੋਲੂਗੇ, ਬਰਕਤ ਬਾਰੇ ਬੋਲੂਗੇ, ਰਹਿਮਤ ਬਾਰੇ ਬੋਲੂਗੇ, ਕਾਮਯਾਬੀ ਬਾਰੇ ਬੋਲੂਗੇ, ਤਾਂ ਕਾਮਯਾਬੀ ਚਖੋਗੇ, ਉਹੀ ਤੁਹਾਡੇ ਜੀਵਨ 'ਚ ਆਏਗੀ। ਜਿੱਦਾਂ ਬੰਦਾ ਕਹਿੰਦਾ ਮੈਂ ਕਾਮਯਾਬੀ ਦਾ ਫਲ ਚੱਖ ਰਿਹਾ ਹਾਂ, ਮੈਂ ਸਫਲਤਾ ਦਾ ਫਲ ਚੱਖ ਰਿਹਾ ਹਾਂ। ਹੁਣ ਉਹੀ ਚਖੇਗਾ ਜੋ ਭਖੇਗਾ। ਤੁਸੀਂ ਕੀ ਭਖਦੇ ਹੋ, ਕੀ ਬੋਲਦੇ ਹੋ, ਉਹੀ ਤੁਸੀਂ ਚਖਣਾ ਹੈ। ਇਸ ਲਈ ਅੱਜ ਤੋਂ ਜੇ ਮਿੱਠਾ ਫਲ ਖਾਣਾ ਚਾਹੁੰਦੇ ਹੋ ਤਾਂ ਬਿਮਾਰੀ ਦੀ ਗੱਲ ਨਾ ਕਰੋ, ਹਾਏ ਮੈਂ ਬਿਮਾਰ, ਹਾਏ ਮੇਰੀ ਬਿਮਾਰੀ ਵੱਧਦੀ ਜਾ ਰਹੀ ਹੈ, ਹਾਏ ਮੈਂ ਠੀਕ ਨਹੀਂ ਹਾਂ। ਇਹ ਗੱਲ ਕਹਿਣੀ ਬੰਦ ਕਰ ਦਿਓ। ਇਹ ਗੱਲ ਕਹੋ, ਹਰ ਦਿਨ ਹਰ ਪਲ ਮੈਂ ਸਵਸਥ ਹੋ ਰਿਹਾ ਹਾਂ, ਹਰ ਦਿਨ ਹਰ ਪਲ ਮੈਂ ਕਾਮਯਾਬ ਹੋ ਰਿਹਾ ਹਾਂ, ਹਰ ਦਿਨ ਹਰ ਪਲ ਮੈਂ ਜ਼ਿਆਦਾ ਅਮੀਰ ਹੋ ਰਿਹਾ ਹਾਂ, ਹਰ ਦਿਨ ਹਰ ਪਲ ਮੈਂ ਸਫਲ ਹੋ ਰਿਹਾ ਹਾਂ, ਮੈਂ ਤੰਦਰੁਸਤ ਹੋ ਰਿਹਾ ਹਾਂ। ਯਾਨੀ ਹਰ ਦਿਨ ਹਰ ਪਲ ਦੇ ਨਾਲ ਤੁਸੀਂ ਜੋ ਚੀਜ਼ ਜੋੜ ਦੇਣੀ ਹੈ, ਉਹੀ ਚੀਜ਼ ਤੁਹਾਡੇ ਜੀਵਨ ਚ ਆਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਤੁਹਾਡਾ ਪਿਤਾ ਉਹ ਮਾਲਿਕ ਤੁਹਾਡੇ, ਉਹ ਮਾਲਿਕ ਤੁਹਾਡੇ, ਉਹ ਮਾਲਿਕ ਤੁਹਾਡੇ। ਵਿਸ਼ਵਾਸ ਹੈ ਜਾਂ ਨਹੀਂ? ਇਸ ਲਈ ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ, ਬਸ ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋ ਕਿ ਮੇਰਾ ਮਾਲਿਕ ਮੇਰੇ ਨਾਲ ਹੈ। ਔਰ ਜਿਸ ਤਰ੍ਹਾਂ ਦੱਸਿਆ, ਜੋ ਪ੍ਰਾਰਥਨਾ 'ਚ ਅਸੀਂ ਮੰਗਣਾ ਹੈ ਉਹੀ ਸਾਨੂੰ ਮਿਲਣਾ ਹੈ। ਇਸ ਲਈ ਸੱਚੇ ਦਿਲੋਂ ਪ੍ਰਾਰਥਨਾ ਜਦੋਂ ਇਨਸਾਨ ਕਰਦਾ ਹੈ, ਸੱਚੇ ਦਿਲੋਂ ਅਰਦਾਸ ਕਰਦਾ ਹੈ। ਹੁਣ ਜਿੱਦਾਂ ਤੁਸੀਂ ਅੱਜ ਮਾਲਿਕ ਦੇ ਘਰ 'ਚ ਆਏ ਹੋ, ਤਾਂ ਵਿਸ਼ਵਾਸ ਰੱਖੋ ਕਿ ਆਪਣੇ ਮਾਲਿਕ ਦੇ ਦਰ ਤੇ ਜੋ ਮੈਂ ਪ੍ਰਾਰਥਨਾ ਲੈ ਕੇ ਆਇਆ ਨਾ, ਜੋ ਮੈਂ ਅਰਦਾਸ ਲੈ ਕੇ ਆਇਆ ਹਾਂ, ਜੋ ਮੈਂ ਬੇਨਤੀ ਲੈ ਕੇ ਆਇਆ ਹਾਂ, ਮੈਨੂੰ ਯਕੀਨ ਹੈ ਕਿ ਮੇਰੇ ਤੇ ਰਹਿਮਤ ਜ਼ਰੂਰ ਹੋਏਗੀ, ਮੇਰੀ ਬੇਨਤੀ ਜ਼ਰੂਰ ਪੂਰੀ ਹੋਏਗੀ।